ਆਜੋ ਟਰੈਕਟਰ ਦਾ ਰੇਟ ਤੇ।
ਹਾਂਜੀ।
ਹਾਂ ਵੀਰੇ।
ਸੋਥੋਂ ਸਹੀ ਦੱਸੀ, ਝੂਠ ਨਾ ਮਾਰੀ ਜੱਟਾ, ਉੱਥੇ ਬਿਠਾਈ
ਹਾਂਜੀ।
ਹਾਂਜੀ।
ਤੈਥੋਂ ਪੈਸੇ ਮੰਗੇ ਮੂੰਹੋਂ, ਮੈਂ ਮੂੰਹੋਂ ਮੰਗੇ ਆ?
ਨਹੀਂ ਮੰਗੇ।
ਨਹੀਂ ਮੰਗੇ ਜੀ।
ਤੁਸੀਂ ਉਹ ਕਹੇ ਬੋਲ ਕਿੰਨੇ ਦਾ ਲੈਣਾ?
ਹਾਂਜੀ।
ਜਿੰਨੇ ਦਾ ਬਾਈ ਮੈਂ ਟਰੈਕਟਰ ਤੁਹਾਨੂੰ ਦਿੱਤਾ, ਕੋਈ ਦੇ ਦੂ ਹੁਣ?
ਹਾਂਜੀ।
ਸਹੀ
ਨਹੀਂ ਦਿੰਦਾ ਜੀ,
ਨਹੀਂ
ਦੱਸਿਓ, ਝੂਠ ਨਾ।
ਨਹੀਂ ਦਿੰਦਾ ਜੀ, ਨਹੀਂ।
ਆਹ ਕੰਡੀਸ਼ਨ ਦੇ ਵਿੱਚ
ਨਹੀਂ ਮਿਲਦਾ ਇਹ ਨਹੀਂ।
ਨਹੀਂ ਹੁੰਦਾ ਜੀ।
ਜੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਚਾਲ ਹੈ?
ਵਧੀਆ ਬਾਈ, ਵਧੀਆ, ਤੁਸੀਂ ਸੁਣਾਓ?
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ। ਲੈ ਵੀਰੇ, ਅੱਜ ਕੱਲ ਵੀ ਸੀ ਬੁੱਧਵਾਰ ਤੇ, ਕੱਲ ਕੋਈ ਪੜਾਕਾ ਪਾ ਨਹੀਂ ਸਕੇ, ਅੱਜ ਇੱਕ ਪੜਾਕਾ ਹੋਰ ਪਾਤਾ।
ਠੀਕ ਹੈ ਬਾਈ।
ਠੀਕ ਹੈ ਗੱਲ?
ਹਾਂ ਬਾਈ।
ਤੇ ਬਾਈਆਂ ਨੂੰ ਪੁੱਛਾਂਗੇ ਕਿ ਸ਼ਰਮਾ ਉਹ ਵੀਡੀਓ ਵਾਲਾ ਕਿ ਹੋਰ ਆ, ਜਿੱਦਾਂ ਬੋਲਦੇ ਆ ਕਰਦੇ ਆ ਕਿ ਨਹੀਂ ਕਰਦੇ।
ਠੀਕ ਹੈ। ਹਾਂ ਬਾਈ।
ਠੀਕ ਹੈ ਗੱਲ ਵੀਰੇ, ਕੋਈ ਕੁਛ ਬੋਲੀ ਜਾਵੇ ਆਪਾਂ ਨੂੰ ਕੋਈ ਪਰਵਾਹ ਨਹੀਂ।
ਠੀਕ ਹੈ।
ਮੈਨੂੰ ਪਰਵਾਹ ਕਿਹਦੀ ਆ? ਆ ਜੱਟਾਂ ਦੀ।
ਠੀਕ ਹੈ।
ਕਿਉਂ ਜੀ? ਹੈ ਹੋਰ ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂ।
ਹਾਂ। ਠੀਕ ਹੈ।
ਅੱਛਾ, ਜਿਹੜਾ ਭਰਾ ਕਹੂਗਾ ਆਪਾਂ ਭਰਾ।
ਹਾਂ ਬਾਈ।
ਠੀਕ ਹੈ ਗੱਲ?
ਹੂੰ।
ਇੰਨਾ ਨਿਭੂ ਆਪਾਂ ਇੰਨਾ ਨਿਵਾਂਗੇ।
ਹਾਂ ਬਾਈ।
ਕੀ ਗੱਲ ਹੈ ਵੀਰੇ? ਇਹ ਮੇਰੀ ਖੰਡ ਦੀ ਪੁੜੀ ਜੇਬ ਚ ਸੀ, ਕਿੱਧਰ ਗਈ? ਮੈਂ ਬਾਅਦ ਚ ਦੇਣੀ ਪਊ ਕੁਛ ਆਪਣੇ ਇੱਥੋਂ ਬਾਈਆਂ ਨੂੰ ਖੰਡ, ਬਾਅਦ ਚ ਲੈ ਦੂੰਗਾ ਹੈ।
ਹਾਂ।
ਤੇ ਬਾਈ ਇਦਾਂ ਹੀ ਪਿਆਰ ਬਣਾਈ ਰੱਖੋ ਤੇ ਆਪਾਂ ਇਦਾਂ ਹੀ ਧੂੜ ਕੱਢਦੇ ਰਵਾਂਗੇ ਤੇ ਜ਼ਿਮੀਂਦਾਰ ਦੇ ਨਾਲ ਨਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੇ ਟਰੈਕਟਰ ਦਿੱਤਾ ਬਾਈਆਂ ਨੂੰ ਸੋਨਾਲੀਕਾ। ਤੇ ਲੋ ਮਾੜਾ ਜਿਹਾ ਕੈਮਰਾ ਮਾਰ ਛੋਟੇ ਭਾਈ, ਪਿਆਣਾ ਮਣਕੇ ਵਰਗਾ।
ਹਾਂ ਬਾਈ।
ਦੂਜੇ ਪਾਸੇ ਜਾ, ਟਾਇਰ ਦਿਖਾ ਪਿਛਲੀ ਭੈਣ ਨੇ ਪਿਆ ਨਾ 85 90 ਪੈਸੇ, ਮੂਹਰਲੇ ਦੇਖ ਜਾਜੀ ਟਾਇਰ ਲਿਆ, ਇੱਧਰ ਲਿਆ ਮੇਰੇ ਕੋਲੇ, ਮਾਰ ਇੱਧਰ ਤੇ ਲੋ ਸਾਹਿਬ। ਜੇ ਟਰੈਕਟਰ ਦੇ ਕਲਮ ਲੱਗੀ ਹੋਈ ਨਾ, ਦੇਣਦਾਰ ਆ ਬਈ ਆ ਟਰੈਕਟਰ ਦੇ। ਪੰਜਾਬ ਨੰਬਰ ਆ ਸੰਗਰੂਰ ਦਾ, ਫਸਟ ਪਾਰਟੀ। ਤੇ ਗੱਲ ਕਰਾਉਂਦੇ ਆ ਬਾਈਆਂ ਨੂੰ ਦਿੱਤਾ ਹੁਣੇ ਹੁਣੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੱਟੋ?
ਠੀਕ ਹੈ ਜੀ।
ਠੀਕ ਠਾਕ ਜੀ, ਵਧੀਆ।
ਠੀਕ ਹੈ ਜੀ।
ਹਾਂਜੀ ਹਾਂਜੀ, ਵਧੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਜੀ ਤੁਹਾਨੂੰ ਵਧਾਈਆਂ,
ਸੋਨੂੰ ਵੀ ਵਧਾਈ।
ਸਾਥੋਂ ਟਰੈਕਟਰ ਲੈਤਾ, ਤੁਹਾਡੇ ਪਰਿਵਾਰ ਨੂੰ ਵਧਾਈਆਂ।
ਵਧਾਵੇ
ਸੱਚੇ ਪਾਤਸ਼ਾਹ ਸਾਡਾ ਟਰੈਕਟਰ ਤੁਹਾਡੇ ਘਰੇ ਜਾ ਕੇ ਬਰਕਤਾਂ ਕਰੇ ਤੇ
ਠੀਕ ਹੈ ਜੀ।
ਤੈਨੂੰ ਪਰ
ਇੱਕ ਹੋਰ ਬਣੇ ਤੁਹਾਡੇ ਘਰੇ, ਉਹ ਵੀ ਮੈਥੋਂ ਲਓ।
ਜ਼ਰੂਰ ਲਵਾਂਗੇ ਬਈ।
ਜ਼ਰੂਰ ਲਵਾਂਗੇ ਸ਼ਰਮਾ ਜੀ।
ਠੀਕ ਹੈ ਗੱਲ?
ਹਾਂਜੀ ਹਾਂਜੀ।
ਅੱਛਾ ਬਾਈ, ਚਲੋ ਇਹ ਤਾਂ ਮਜ਼ਾਕ ਕਰਦੇ ਸੀ ਨਾ ਕਿ ਵਿੱਚ ਦੀ ਜ਼ਰੂਰੀ ਹੈ ਹੱਸਣਾ ਖੇਡਣਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਮੇਰੇ ਕੋਲ ਕਿਵੇਂ ਆਏ?
ਅਸੀਂ ਜੀ ਤੁਹਾਡਾ ਕੱਲ ਜਦੋਂ ਮੰਡੀ ਲੱਗੀ ਇਹਦੇ ਬਾਈ ਆਇਆ ਸੀ ਮੇਰਾ, ਤੇ ਤੁਹਾਡਾ ਨੰਬਰ ਤੁਹਾਡੇ ਨਾਲ ਕੰਟੈਕਟ ਕਰਕੇ ਤੇ ਤੁਹਾਡੇ ਘਰੇ ਅਸੀਂ ਇੱਥੇ ਆਏ।
ਨਹੀਂ, ਤੁਸੀਂ ਮੈਨੂੰ ਜਾਣਨ ਕਿਵੇਂ ਲੱਗੇ?
ਜਾਣਨ ਦਾ YouTube ਤੋਂ ਤੁਹਾਡਾ ਦੇਖਿਆ ਸੀਗਾ ਜੀ।
ਦੇਖਿਆ ਜੀ ਸਾਨੂੰ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਜਿਵੇਂ ਮੈਂ ਵੀਡੀਓ 'ਚ ਬੋਲਦਾ, ਗੱਲਾਂ ਕਰਦਾ, ਜਾਂ ਮੈਂ ਡਿਸਕਾਊਂਟ ਦਿੰਦਾ ਜਾਂ ਵਾਅਦੇ ਕਰਦਾ, ਗਿਫਟ ਦਿੰਦਾ, ਉਵੇਂ ਬਾਈ ਵਰਤਦੇ ਕਿ ਨਹੀਂ ਵਰਤਦੇ?
ਹਾਂਜੀ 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 ਵਰਤਦੇ ਵਰਤਦੇ।
ਤੈਨੂੰ ਕਿਹਾ ਸੀ ਮੈਂ ਸਰਵਿਸ ਕਰਕੇ ਦੂੰ,
ਕਿਹਾ
ਹਾਂਜੀ ਹਾਂਜੀ
ਤੁਸੀਂ ਕਿਹਾ
ਸੀ ਵੀਰੇ, ਕੋਈ ਸ਼ੱਕ ਨਹੀਂ।
ਹਾਂਜੀ।
ਨਹੀਂ ਕਿਹਾ।
ਨਹੀਂ ਕਿਹਾ?
ਨਹੀਂ ਕਿਹਾ, ਨਹੀਂ ਕਿਹਾ,
ਹਾਂ,
ਤੁਹਾਨੂੰ ਕਿਹਾ ਸੀ 1500 ਚਾਬੀ ਨਾ ਦੂੰ, ਤੁਸੀਂ ਕਿਹਾ?
ਨਹੀਂ ਕਿਹਾ ਜੀ,
ਨਹੀਂ ਕਿਹਾ।
ਬੈਟਰੀ ਮੈਂ ਤੈਨੂੰ ਚੰਗੀ ਤਰ੍ਹਾਂ ਦੂੰ, ਤੁਸੀਂ ਕਿਹਾ?
ਨਹੀਂ।
ਨਹੀਂ ਕਿਹਾ।
ਡੰਡਾ ਫੱਟੀ ਤੁਹਾਨੂੰ ਆਖਿਆ ਚੇਂਜ ਕਰਨੀ, ਚੇਂਜ ਕਰ, ਕਿਹਾ ਨਾ ਬਾਈ?
ਹਾਂਜੀ ਹਾਂਜੀ ਹਾਂਜੀ, ਕਿਹਾ ਕਿਹਾ ਜੀ, ਕਲੀਅਰ।
ਜਮਾ ਬਾਈ, ਕਲੀਅਰ ਹੈ ਗੱਲ, ਕੋਈ ਸ਼ੱਕ।
ਅੱਛਾ, ਹੁਣ ਆ ਜਾਓ ਟਰੈਕਟਰ ਦਾ ਰੇਟ ਤੇ।
ਹਾਂਜੀ
ਹਾਂ ਵੀਰੇ।
ਸੋਥੋਂ ਸਹੀ ਦੱਸੀ, ਝੂਠ ਨਾ ਮਾਰੀ ਜੱਟਾ, ਉੱਥੇ ਬਿਠਾਈ
ਹਾਂਜੀ।
ਹਾਂਜੀ।
ਤੈਥੋਂ ਪੈਸੇ ਮੰਗੇ ਮੂੰਹੋਂ, ਮੈਂ ਮੂੰਹੋਂ ਮੰਗਿਆ?
ਨਹੀਂ ਮੰਗਿਆ।
ਨਹੀਂ ਮੰਗੇ ਜੀ।
ਤੁਸੀਂ ਉਹ ਅੱਗੇ ਬੋਲ ਕਿੰਨੇ ਦਾ ਲੈਣਾ।
ਹਾਂ।
ਹਾਂਜੀ
ਮੇਰੀ ਮਜਬੂਰੀ ਆ ਕਿ ਮੇਰੇ ਹੋਰ ਵੀਰਾਂ ਦੇ ਵੀ ਟਰੈਕਟਰਾਂ ਤੇ ਅਸਰ ਪੈਂਦਾ ਜੇ ਮੈਂ ਇਹਦਾ ਰੇਟ ਬੋਲਿਆ ਤਾਂ, ਕਿ ਕੋਈ ਵੀ ਵੀਡੀਓ 'ਚ ਬਾਈ ਮੈਂ ਰੇਟ ਨਹੀਂ ਬੋਲਦਾ ਅੱਜ ਤੋਂ ਬਾਅਦ।
ਹਾਂਜੀ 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 ਹਾਂਜੀ
ਮੇਰੇ ਵਪਾਰੀ ਭਾਈਆਂ ਵਾਸਤੇ ਸੌਰੀ ਕਿ ਤੁਹਾਡੇ ਵੀ ਟਰੈਕਟਰਾਂ ਤੇ ਅਸਰ ਪਊਗਾ ਬਾਈ ਜੇ ਮੈਂ ਰੇਟ ਬੋਲਿਆ ਤਾਂ।
ਹਾਂਜੀ
ਰੇਟ ਬੋਲਣਾ ਮੈਂ ਬੰਦ ਕਰੂੰਗਾ ਜੀ, ਅੱਜ ਤੋਂ ਬਾਅਦ ਰੇਟ ਨਹੀਂ ਬੋਲਦਾ ਮੈਂ ਕਿੰਨੇ ਦਾ ਵੇਚਤਾ ਹਨਾ ਜੀ, ਉਹਦੇ ਵਾਸਤੇ ਸੌਰੀ ਆ। ਜਿੰਨੇ ਦਾ ਬਾਈ ਮੈਂ ਟਰੈਕਟਰ ਤੁਹਾਨੂੰ ਦਿੱਤਾ, ਕੋਈ ਦੇ ਦੂ ਤੁਹਾਨੂੰ?
ਹਾਂਜੀ।
ਸਹੀ
ਨਹੀਂ ਦਿੰਦਾ ਜੀ, ਨਹੀਂ
ਨਹੀਂ ਮਿਲਦਾ,
ਦੱਸਿਓ, ਝੂਠ ਨਾ।
ਦਿੰਦਾ ਜੀ, ਨਹੀਂ
ਆਹ ਕੰਡੀਸ਼ਨ ਦੇ ਵਿੱਚ
ਨਹੀਂ ਮਿਲਦਾ ਇਹ ਕੰਡੀਸ਼ਨ 'ਚ, ਇਹ ਕਲੀਅਰ
ਨਹੀਂ ਦਿੰਦਾ ਜੀ।
ਗੇਅਰ, ਇੰਜਨ, ਲਿਫਟ, ਕਿਸੇ ਤੋਂ ਕਮੀ ਕੋਈ ਚੀਜ਼ ਤੋਂ ਬਾਈ?
ਹੈ। ਨਹੀਂ, ਰੁਪਈਏ ਦਾ ਰੁਪਈਆ, ਕੋਈ ਸ਼ੱਕ ਨਹੀਂ ਬਾਈ।
ਪੂਰਾ ਪੂਰਾ ਵਧੀਆ ਕੋਕਾ ਜੀ, ਜਮਾਂ ਰੁਪਈਏ ਦਾ ਰੁਪਈਏ
ਮਨ ਖੁਸ਼ ਆ,
ਜਮਾ ਬਾਈ, ਬਾਗੋ ਬਾਗ ਹੈ
ਪੂਰਾ ਖੁਸ਼ ਹੈ ਜੀ, ਪੂਰਾ ਬਾਗੋ ਬਾਗ,
ਬਾਗੋ ਬਾਗੋ।
ਜਮਾ ਬਾਈ।
ਬਾਗੋ ਬਾਗ ਜੀ, ਬਾਗੋ ਜਾ।
ਨਹੀਂ ਐਵੇਂ ਨਾ ਕਹੀਏ ਵੀਡੀਓ ਬਣਾਉਂਦੇ।
ਨਹੀਂ ਨਹੀਂ ਨਹੀਂ, ਬਾਗੋ ਬਾਗ ਹੈ ਜੀ, ਪੂਰੇ ਪੂਰੇ।
ਨਾ ਨਾ ਨਾ, ਵੀਡੀਓ ਦਾ ਆਪਾਂ ਨੂੰ ਕੋਈ ਦਿੱਕਤ ਨਹੀਂ, ਕੋਈ ਸਾਨੂੰ ਉਹ ਨਹੀਂ, ਜੇ ਮਨੋਂ ਖੁਸ਼ ਹੈ ਤਾਂ ਤਾਂਹੀਓ ਖੁਸ਼ ਹੈ।
ਹਾਂ ਹਾਂ, ਫੇਰ ਹੀ ਤੁਹਾਨੂੰ ਕਹਿੰਦੇ ਜੀ।
ਕਿਉਂ ਜੀ?
ਹਾਂਜੀ ਹਾਂ
ਐ ਆਉਂਦਾ ਸਵਾਦ ਜਦੋਂ ਇਹਦੇ ਭਰਾ ਮਿਲਦੇ ਆ ਨਾ ਤੇ ਆ ਕੇ ਕਹਿੰਦੇ ਹੁੰਦੇ ਆ ਖੁਸ਼ ਮੇਰੇ ਕੋਲੇ।
ਹਾਂ।
ਇੱਕ ਗੱਲ ਯਾਦ ਰੱਖਿਓ, ਇਨਸਾਨ ਖੁਸ਼ ਤਾਂ ਪਰਮਾਤਮਾ, ਪਰਮਾਤਮਾ ਖੁਸ਼।
ਭਗਵਾਨ ਖੁਸ਼। ਹਾਂਜੀ।
ਜੇ ਇਨਸਾਨ ਦੁਖੀ ਆ ਤਾਂ ਪਰਮਾਤਮਾ ਦੁਖੀ ਆ।
ਦੁਖੀ ਹੈ ਜੀ।
ਮੈਂ ਇਨਸਾਨ ਨੂੰ ਦੁਖੀ ਨਹੀਂ ਹੋਣ ਦੇਣਾ। ਗੁੱਸਾ ਨਾ ਕਰਿਓ, ਮਾਫ ਕਰਨਾ। ਨਾ ਮੈਂ ਮੰਦਰ ਜਾਵਾਂ, ਨਾ ਮਸਜਿਦ ਜਾਵਾਂ, ਨਾ ਮੈਂ ਗੁਰਦੁਆਰੇ ਜਾਵਾਂ, ਮੈਂ ਕਿਤੇ ਨਹੀਂ ਜਾਵਾਂ। ਇੱਥੇ ਵੱਸਦਾ ਬੰਦੇ ਦੇ। ਜਦੋਂ ਆਪਾਂ ਬੰਦੇ ਹੀ ਮਾਰਨ ਲੱਗ ਗਏ, ਆਪਦੇ ਕਸਟਮਰਾਂ ਨੂੰ ਮਾਰਨ ਲੱਗ ਗਏ, ਇਨਸਾਨ ਜ਼ਿਮੀਂਦਾਰ ਨੂੰ, ਗਰੀਬ ਨੂੰ ਮਾਰਨ ਲੱਗ ਗਏ ਨਾ, ਫਿਰ ਆਪਣਾ ਗੁਰਦੁਆਰਾ ਸਾਹਿਬ ਜਾਂ ਮੰਦਰ ਮਸਜਿਦ ਕਿਤੇ ਵੀ ਆ ਜਾਣ ਦਾ ਕੋਈ ਫਾਇਦਾ ਨਹੀਂ।
ਸਹੀ ਗੱਲ ਹੈ ਬਾਈ, ਕੋਈ
ਸਹੀ ਗੱਲ ਹੈ, ਸਹੀ
ਕਿ ਗਲਤ ਗੱਲ ਆ?
ਸ਼ੱਕ ਨਹੀਂ ਬਾਈ, ਐਵੇਂ
ਮੈਂ ਹਰ ਵੀਡੀਓ 'ਚ ਕਹਿਣਾ ਹੁੰਦਾ, ਮੈਨੂੰ ਜੇਬਾਂ ਦੀ ਲੋੜ ਨਹੀਂ, ਮੈਨੂੰ ਇਹਨਾਂ ਦੀ ਲੋੜ ਆ।
ਗੱਲ ਹੈ ਜੀ ਫਿਰ। ਹਾਂਜੀ ਹਾਂਜੀ
ਹਰਿਆਣੇ 'ਚ ਮਿੱਤਰਾਂ ਦਾ ਇੱਕ ਘਰ ਹੋਰ ਪੈ ਗਿਆ,
ਹਾਂਜੀ ਹਾਂਜੀ।
ਪੈ ਗਿਆ ਬਾਈ, ਕੋਈ
ਪੈ ਗਿਆ,
ਪੈ ਗਿਆ ਨਾ?
ਜਮਾ ਬਾਈ ਪੈ ਗਿਆ ਕੋਈ।
ਪੈ ਗਿਆ ਜੀ, ਪੈ ਗਿਆ ਜਾਂ।
ਲੈ ਬਾਈ, ਮਿੱਤਰਾਂ ਦਾ ਇੱਕ ਘਰ ਹੋਰ ਬਣ ਗਿਆ ਹਰਿਆਣੇ 'ਚ। ਮਤਲਬ ਬਾਈ ਵਰਤ ਕੇ ਕਿੱਦਾਂ ਲੱਗਿਆ?
ਬਹੁਤ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ,
ਬਹੁਤ ਵਧੀਆ ਲੱਗਿਆ ਬਾਈ,
ਸਵਾਦ ਆਇਆ?
ਜਮਾ ਆਇਆ ਬਾਈ, ਕੋਈ ਸ਼ੱਕ ਨਹੀਂ।
ਪੂਰਾ ਵਧੀਆ ਜੀ, ਵਧੀਆ ਜੀ।
3-4 ਘੰਟੇ ਹੋ ਗਏ ਮੇਰੇ ਕੋਲ ਘਰੇ ਬੈਠੇ ਨੂੰ,
ਹਾਂ ਬਾਈ, ਹੋ ਗਏ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ।
ਪਤਾ ਲੱਗਿਆ ਕਿ ਅਸੀਂ ਅੱਜ ਕਿਸੇ ਦੇ ਬਗਾਨੇ ਘਰੇ ਬੈਠੇ ਹਾਂ?
ਨਹੀਂ, ਜਮਾ।
ਨਹੀਂ ਜੀ, ਆਪਦਾ ਘਰ ਜੀ, ਆਪਦੇ ਆਪਦੇ ਘਰੇ ਬੈਠੇ।
ਤੇ ਮੇਰੇ ਵੀਰ ਮੈਨੂੰ ਗਾਲਾਂ ਦਿੰਦੇ ਆ, ਮੇਰੇ ਭਰਾ, ਵੱਡੇ ਭਾਈ, ਕਹਿੰਦੇ ਬਾਈ ਵੀਡੀਓ ਤੇ ਕਹਿੰਦੇ ਕਿ ਜੀ ਤੇਲ ਬਦਲ ਦਾਂਗੇ ਜੀ, ਐਂ ਕਰ ਦਾਂਗੇ ਜੀ, ਬਾਹ ਕਰ ਦਾਂਗੇ ਜੀ। ਆਪਾਂ ਕਰਦੇ ਕਿ ਨਹੀਂ
ਕਰਦੇ ਜਿੰਨੇ
ਕਰਦੇ ਆ ਬਾਈ।
ਕੀਤਾ ਕਿ ਨਹੀਂ ਕੀਤਾ?
ਕੀਤਾ ਜੀ।
ਨਹੀਂ ਕੀਤਾ ਬਾਈ, ਇਹ ਚ ਕੋਈ ਸ਼ੱਕ ਨਹੀਂ।
ਹਾਂ,
ਇੱਕ ਨਵੇਂ ਪੈਸੇ ਦੀ ਚੀਜ਼ ਇੱਧਰ ਉੱਧਰ।
ਨਹੀਂ
ਕਿਹੜੀ ਚੋਂ ਕੰਪਨੀ ਦਾ ਤੇਲ ਚੇਂਜ, ਕਿਹੜੀ ਤੇ ਕੰਪਨੀ ਦੱਸ ਦੇ।
ਸਰਬੋ ਕੰਪਨੀ ਦਾ ਜੀ।
ਕਿਉਂ ਜੀ? ਇਹ ਨਹੀਂ ਹੈਗਾ ਸ਼ਰਮਾ 90 ਰੁਪਏ ਲੀਟਰ ਪਾ ਦੂਗਾ।
ਹਾਂ,
ਇਹ ਨਹੀਂ ਹੈਗਾ ਸ਼ਰਮਾ ਇੰਜਨ ਦੇ ਵਿੱਚ 350 ਵਾਲੀ ਬਲੋ ਮਾਰਨ ਵਾਲੀ ਡੱਬੀ ਜੀ ਪਾ ਦੂਗਾ। ਸਾਹਮਣੇ ਸਰਵਿਸ ਕਰੂੰਗਾ, ਜੇ ਕਿਸੇ ਜੇ ਡੱਬੀ ਵੀ ਪਾਈ ਹੋਈ ਨਾ ਸ਼ਰਮੇ ਨੇ, ਸਾਰੀ ਵਾਸ਼ ਹੋ ਜੂਗੀ ਉਹ ਤੇ ਦੁਬਾਰੇ ਬਲੋ ਮਾਰੂ ਟਰੈਕਟਰ ਡਬਲ।
ਠੀਕ ਹੈ ਵੀਰੇ।
ਹਾਂਜੀ
ਕਿਉਂ ਬਾਈ?
ਹਾਂ ਹਾਂ,
ਹਾਂਜੀ ਹਾਂਜੀ ਸਰ।
ਟਿੱਪ ਟਿੱਪ ਤੁਹਾਡੇ ਸਾਹਮਣੇ ਕੱਢੂਗਾ ਇਹਦਾ ਤੇਲ ਹੁਣ ਮੈਂ।
ਇਹ ਤਾਂ ਕਲੀਅਰ।
ਹਾਂਜੀ ਹਾਂਜੀ
ਬਾਹਲੇ ਕਹਿ ਦਿੰਦੇ ਆ ਕਿ ਬਾਈ ਡੱਬੀ ਜੀ ਪਾ ਦਿੰਦੇ ਆ। ਧੋਖਾ ਨਹੀਂ ਕਰਨਾ, ਚਟਨੀ ਨਾਲ ਰੋਟੀ ਖਾ ਲਾਂਗੇ, ਜੱਟ ਨਾਲ ਤਾਂ ਜਮੀ ਨਹੀਂ ਕਰਨੀ ਕਿ ਜੱਟ ਦੀ ਕਮਾਈ ਬਹੁਤ ਭੈੜੀ ਹੁੰਦੀ ਹੈ।
ਹਾਂਜੀ
ਜਿਹਨੇ ਕਾੜਮਾਂ ਦੀਆਂ ਰੋਟੀਆਂ ਝੂਠੀਆਂ ਖਾਧੀਆਂ ਨੇ, ਜੱਟ ਦੀ ਕਮਾਈ ਦਾ ਉਹਨੂੰ ਪਤਾ। ਜਾਂ ਦੁਪਹਿਰੇ ਖੱਟਾ ਦੁੱਧ ਹੋ ਜਾਂਦਾ ਸੀ
ਹਾਂ,
ਹਾਂ, ਸਹੀ ਹੈ।
ਬੋਤਲ 'ਚ ਪਿਆ,
ਹਾਂਜੀ
ਉਹਨੂੰ ਪਤਾ ਵੀ ਕੀ ਹੈ ਜੱਟ ਦੀ ਕਮਾਈ।
ਜੱਟ ਦੀ ਕਮਾਈ ਕੀ ਹੈ। ਵੀਰੇ ਬੇਨਤੀ ਹੱਥ ਬੰਨ੍ਹ ਕੇ, ਕੰਪੀਟੀਸ਼ਨ ਕਰੋ, ਬਰਾਬਰੀ ਕਰੋ। ਮੈਂ ਤੁਹਾਨੂੰ ਮਾੜਾ ਕਹੀ ਜਾਵਾਂ, ਤੁਸੀਂ ਮੈਨੂੰ ਮਾੜਾ ਕਹੀ ਜਾਵੋ ਨਾ, ਗਲਤ। ਮੈਂ ਇਹੀ ਅਰਦਾਸ ਕਰਦਾ, ਬੇਨਤੀ ਕਰਦਾ ਹੱਥ ਬੰਨ੍ਹ ਕੇ, ਆਪਾਂ ਇੱਕੋ ਲਾਈਨ ਦੇ ਸਾਰੇ ਵੀਰ ਤੇ ਆਪਾਂ ਇੱਕ ਦੂਜੇ ਦੀ ਜੈਲਸੀ ਨਾ ਕਰੀਏ। ਕੀ ਗਲਤ ਹੈ ਜੀ? ਹੁਣ ਹੜ੍ਹਾਂ ਵਾਲੇ ਪਾਸੇ ਬਈ ਅਰਬਾਂ ਖਰਬਾਂ ਦਾ ਨੁਕਸਾਨ ਹੋ ਗਿਆ,
ਹੋ ਗਿਆ ਬਾਈ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ।
ਘਰਾਂ ਦੇ ਘਰ ਉੱਡ ਗਏ ਬਾਈ,
ਹੂੰ।
ਉੱਡ ਗਏ ਬਾਈ।
ਫਸਲਾਂ ਦੀਆਂ ਫਸਲਾਂ ਉੱਡ ਗਈਆਂ ਬਾਈ।
ਹਾਂ ਹਾਂ।
ਹਾਂ ਬਾਈ, ਕੋਈ ਸ਼ੱਕ ਨਹੀਂ ਹੋਇਆ।
ਇੱਥੇ ਚਲੋ ਮਹਾਰਾਜ ਨੇ ਇੱਧਰ ਸਾਡੇ ਇਲਾਕੇ 'ਚ ਮਿਹਰ ਰੱਖੀ ਆ,
ਹਾਂ,
ਹੈਗੀ ਹੈ ਜੀ।
ਆਪਾਂ ਨੂੰ ਕਾਹਦਾ ਹੰਕਾਰ ਆ? ਕਿ ਗਲਤ ਗੱਲ ਹੈ ਵੀਰੇ?
ਕਾਸ਼ੀ ਦਾ ਨਹੀਂ ਬਾਈ ਪਤਾ
ਕਾਸ ਨਹੀਂ,
ਉਹਨਾਂ ਦੇ ਜਿਗਰੇ ਦੇਖੋ ਬਾਈ ਕਿੱਡੇ ਕਿੱਡੇ ਯਾਰ ਬਾਈ, ਐਡਾ ਨੁਕਸਾਨ ਹੋ ਕੇ ਵੀ ਬਾਈ ਬੰਦੇ ਯਾਰ ਕਹਿੰਦੇ ਅਸੀਂ ਹੈਗੇ ਆ।
ਹੈਗੇ ਜਮਾਂ ਬਾਈ, ਕਹਿੰਦੇ ਧੰਨ
ਕਿ ਗਲਤ ਗੱਲ ਹੈ ਵੀਰੇ?
ਸਹੀ ਧੰਨ ਜੇ ਕਰਿਆ ਜਾਂਦਾ।
ਜਿਗਰਾ ਬਾਈ ਮਾਂ ਦੇ ਸ਼ੇਰਾਂ, ਇਹ 'ਚ ਕੋਈ ਸ਼ੱਕ ਨਹੀਂ।
ਮੈਂ ਹੁਣ ਤੈਨੂੰ ਪਤਾ ਹੀ ਅੱਛਾ ਤੈਨੂੰ ਤੂੰ ਕਹਿੰਦਾ ਮੈਂ ਸੇਵਾ ਤੇ ਜਾਣਾ, ਮੈਂ ਕਿਹਾ ਮੇਰਾ ਸੋਨਾਲੀਕਾ 60 ਲੈ ਜੀ,
ਹਾਂ,
ਹਾਂਜੀ
ਸੇਵਾ ਤੇ ਜਾ ਰਿਹਾ ਤਾਂ ਸੇਵਾ ਤੇ ਟਰੈਕਟਰ ਜਾ ਰਿਹਾ ਮੈਂ।
ਹਾਂਜੀ ਹਾਂਜੀ।
ਕਿ ਗਲਤ ਗੱਲ ਹੈ ਮੇਰੀ?
ਨਹੀਂ ਜਾਵਾਂਗੇ ਬਾਈ, ਇਹ 'ਚ ਕੋਈ ਸ਼ੱਕ ਨਹੀਂ।
ਜਾਵਾਂਗੇ ਹੀ ਜਾਵਾਂਗੇ।
ਬਾਈ ਜੀ ਸਾਰਾ ਕੁਝ ਇੱਥੇ ਹੀ ਤਰ੍ਹਾਂ ਤਰ੍ਹਾਂ ਰਹਿ ਜੂ,
ਰਹਿ ਜੂ ਬਾਈ, ਇਹ 'ਚ ਕੋਈ ਉਹ ਨਹੀਂ।
ਮਾਹੌਲ ਇਹ ਜਿਹਾ ਬਣਾ ਲਓ ਜਿੱਦੇ ਮਰ ਗਏ ਗਲੀ ਦੇ ਕੁੱਤੇ ਵੀ ਰੋਣ।
ਕਲੀਅਰ ਗੱਲ,
ਕਿਉਂ ਗਲਤ ਹੈ ਜੀ ਵੀਰੇ?
ਹਾਂ, ਸਹੀ ਸਹੀ ਗੱਲ ਹੈ ਜੀ ਤੁਹਾਡੀ।
ਕੋਈ ਸ਼ੱਕ ਨਹੀਂ। ਪਤਾ ਲੱਗੇ ਵੀ ਕੋਈ ਗਿਆ ਇਨਸਾਨ ਯਾਰ।
ਗਿਆ ਇਨਸਾਨ, ਪੈਸਿਆਂ ਦਾ ਕੋਈ ਫਾਇਦਾ ਨਹੀਂ ਕਾਗਜ਼ ਇਕੱਠੇ ਕਰਨ ਦਾ। ਇਕੱਠ ਨਾ ਇਕੱਠੇ ਕਰਨੇ, ਮੈਂ ਲੈ ਇੱਕ ਤਜਰਬਾ ਸੁਣਨਾ। ਲੈ ਬਾਈ ਮਿੱਤਰੋ, ਬੇਨਤੀ ਹੱਥ ਬੰਨ ਕੇ, ਜਿਹੜੇ ਵੀਡੀਓ ਵੇਖ ਰਹੇ ਆ ਸਾਰੇ ਮੇਰੇ ਭਰਾ ਫੈਮਿਲੀ ਮੈਂਬਰ ਨੇ। ਇੱਕ ਬੇਨਤੀ ਹੈ ਮਿੱਤਰੋ, ਲੈ ਮੈਂ ਨਾ ਤੁਹਾਡੇ ਸਿਰਾਂ ਤੇ ਇੱਕ ਗੱਲ ਕਹਿਣ ਲੱਗਿਆ ਕਿ ਕਹੂੰ ਮੈਂ ਤੁਹਾਡੇ ਸਿਰ ਤੇ ਕਿ ਤੁਹਾਡੇ ਤੇ ਮਾਣ ਆ ਤਾਂ ਕਹਿ ਰਿਹਾ। ਲੈ ਬਾਈ ਮਿੱਤਰੋ, ਬਾਈ ਨੂੰ ਵਧਾਈਆਂ ਦਿਓ ਤੇ ਵੀਡੀਓ ਦੇ ਕਮੈਂਟਾਂ ਦੇ ਵਿੱਚ ਲਿਖਿਓ ਸ਼ਰਮਾ ਜਿੰਦਾਬਾਦ, ਧੂੜ ਉਠਾ ਦਿਓ, ਪਤਾ ਲੱਗੂਗਾ। ਹੋਰਾਂ ਦੀ ਵੀਡੀਓ ਤੇ ਕਮੈਂਟ ਆਉਂਦੇ ਆ ਤੇ ਆਪਣੀ ਵੀਡੀਓ ਤੇ ਕਮੈਂਟ ਜਿੰਦਾਬਾਦ ਜਿੰਦਾਬਾਦ, ਧੂੜ ਕੱਢ ਦਿਓ ਵੀਰ ਬਣ ਕੇ। ਹੋਰ ਸੋਚੋ ਮੈਂ ਕੁਝ ਨਹੀਂ ਮੰਗਦਾ, ਰਿਕਵੈਸਟ ਹੀ ਹੈ ਇਹ, ਇੱਜ਼ਤ ਦਾ ਸਵਾਲ ਹੈ ਸ਼ਰਮੇ ਦੀ ਦਾ, ਠੀਕ ਹੈ ਗੱਲ। ਤੇ ਬਾਈ ਨੂੰ ਵੀਡੀਓ 'ਚ ਦੱਬ ਕੇ ਵਧਾਈਆਂ ਦਿਓ, ਬਾਈ ਸੁਖਜਿੰਦਰ, ਸੁਖਵਿੰਦਰ ਹਨਾ,
ਜਸਵਿੰਦਰ।
ਹਾਂਜੀ ਸਰ।
ਜਸਵਿੰਦਰ ਸਿੰਘ ਨੂੰ, ਠੀਕ ਹੈ ਗੱਲ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਓ ਫੋਲੋ Desi Hood TV। ਮੇਰਾ ਮੋਬਾਈਲ ਨੰਬਰ ਹੈਗਾ 9478845145, ਦੂਜਾ ਨੰਬਰ 8879945145। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਵਧਾਈਆਂ
ਸਰ ਵਧਾਈਆਂ ਸਰ,
ਵਧਾਈਆਂ ਬਾਈ, ਪਰਮਾਤਮਾ
ਵੀਰੇ।
ਸੋਨੂੰ ਵੀ ਵਧਾਈਆਂ ਜੀ।
ਸਭ ਨੂੰ ਵਧਾਵੇ। ਜਮਾ।